ਇਹ ਦਰਬਾਰ ਸਾਹਿਬ ਦਾ ਰਾਤ ਦਾ ਨਜ਼ਾਰਾ। ਪਾਣੀ ਮੈਂ ਪਿਲਾਇਆ ਇਸ ਲਈ ਤੈਨੂੰ ਆਣ ਕੇ। ਜੀ ਕੀ ਹਾਲ ਆ ਸਾਰਿਆਂ ਦਾ? I hope ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੇ ਵਲੌਗ ਦੇ ਵਿੱਚ ਅੱਜ ਆਪਾਂ ਆਏ ਹਾਂ ਦਰਬਾਰ ਸਾਹਿਬ ਤੇ ਹੁਣ ਆਪਾਂ ਕਰਨ ਚੱਲੇ ਹਾਂ ਦਰਸ਼ਨ ਤੇ ਆਪਾਂ ਨਾਲ ਤੁਹਾਨੂੰ ਵੀ ਕਰਾਵਾਂਗੇ ਦਰਸ਼ਨ, ਤੇ ਐਂਡ ਤੱਕ ਬਣੇ ਰਹੋ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਤੇ ਲਾਈਕ ਤੇ ਸਬਸਕ੍ਰਾਈਬ ਮੇਰੇ ਚੈਨਲ ਨੂੰ ਜ਼ਰੂਰ ਕਰ ਲਿਓ ਤੇ ਆਪਾਂ ਤੁਹਾਨੂੰ ਕਰਾਉਣੇ ਦਰਸ਼ਨ, ਐਂਡ ਤੱਕ ਬਣੇ ਰਹੋ। ਸਾਹਮਣੇ ਦੀ ਆਪਾਂ ਜਾਣਾ ਦਰਬਾਰ ਸਾਹਿਬ। ਆਹ ਸਾਰੀਆਂ ਸਰਾਵਾਂ ਬਣੀਆਂ ਹੋਈਆਂ ਇੱਥੇ ਇਧਰਲੀ ਸਾਈਡ।
ਤੇ ਜੇ ਤੁਸੀਂ ਆਪਣੀ ਫੈਮਿਲੀ ਨਾਲ ਆਉਂਦੇ ਹੋ ਤਾਂ ਵਧੀਆ ਇੱਥੇ ਪੰਜ ਸੌ 'ਚ ਕਮਰਾ ਲੈ ਸਕਦੇ ਹੋ ਤੁਸੀਂ।
ਇੱਥੋਂ ਗੁਰਦੁਆਰੇ ਦੀ ਐਂਟਰੀ ਹੁੰਦੀ ਆ। ਗੁਰਦੁਆਰਾ ਜਨ ਸਾਹਿਬ ਤੋਂ ਪਹਿਲਾਂ ਆਪਾਂ ਜਮ੍ਹਾਂ ਕਰਾਉਣੇ ਆਪਾਂ ਜੋੜਾ ਘਰ। ਉਹ ਸਾਹਮਣੇ ਆ ਜੋੜਾ ਘਰ, ਇੱਥੇ ਆਪਾਂ ਜੋੜਾ ਜਮ੍ਹਾਂ ਕਰਾਉਣੇ ਆ। ਉਹ ਸਾਹਮਣੇ ਸਰਾਵਾਂ ਬਣਦੀਆਂ ਪਈਆਂ ਹੋਰ। ਜੋੜੇ ਜਮ੍ਹਾਂ ਕਰਾ ਲਿਆ, ਹੁਣ ਆਪਾਂ ਗੱਠੜੀ ਘਰ ਜਾਣਾ ਤੇ ਆਪਾਂ ਆਪਾਂ ਉਹਦਾ ਸਮਾਨ ਜਮ੍ਹਾਂ ਕਰਾਉਣਾ ਇੱਥੇ। ਫਿਰ ਆਪਾਂ ਸਮਾਨ ਜਮ੍ਹਾਂ ਕਰਾ ਕੇ ਫਿਰ ਆਪਾਂ ਜਾਵਾਂਗੇ ਗੁਰਦੁਆਰੇ ਅੰਦਰ ਐਂਟਰ ਹੋਵਾਂਗੇ।
ਪਰ ਕੱਪੜੇ ਤਾਂ ਲੈ ਕੇ ਚੱਲੀਏ ਆਪਾਂ। ਕਾਰ ਨੂੰ ਤਾਂ ਇਹ ਆ ਵੀ ਇਸ਼ਨਾਨ ਕਿਵੇਂ ਕਰਾਂਗੇ? ਇਸ਼ਨਾਨ।
ਆਹ ਲੰਗਰ ਹਾਲ ਆ ਜੀ, ਚੌਵੀ ਘੰਟੇ ਦਿਨ ਪ੍ਰਧਾਰ ਇੱਥੇ ਲੰਗਰ ਚੱਲਦਾ। ਇੱਥੇ ਚਾਹ ਦਾ ਲੰਗਰ ਚੱਲਦਾ ਪਿਆ, ਚਾਹ ਦਾ ਲੰਗਰ ਲੰਗਰ ਤਿਆਰ ਹੁੰਦਾ।
ਲੰਗਰ ਆਪਾਂ ਛਕ ਲਿਆ, ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਅੰਦਰ।
ਵਾਹਿਗੁਰੂ ਸੱਚੇ ਪਾਤਸ਼ਾਹ। ਸਾਹਮਣੇ ਆਈ ਦੁੱਖ ਭੰਜਨੀ ਬੇਰੀ, ਇੱਥੇ ਇਹਦੇ ਹੈਂ ਤੇ ਸਾਹਮਣੇ ਥੱਲੇ ਇਸ਼ਨਾਨ ਕਰਦੇ ਲੋਕ।
ਜੋ ਨਾਵੈ ਸੋ ਕੁਲ ਤਰਾਵੈ, ਓਧਾਰ ਹੋਵਾ ਹੈ ਜੀ ਕਾ। ਅੰਮ੍ਰਿਤਸਰ ਸੁਖੀ ਦਾ ਘਰ,
ਝਾਕ ਲਾ ਫਿਰ।
ਗੁਰਾਂ ਤੋਂ ਲੈ ਕੇ ਸਿੱਖਿਆ, ਮੈਂ ਅਮਨ ਕਮਾਇਆ ਉਸ ਤੇ ਜਾਣ ਕੇ, ਜਾਣ ਕੇ ਪਾਣੀ ਮੈਂ ਪਿਲਾਇਆ ਇਸ ਲਈ ਤੈਨੂੰ ਆਣ ਕੇ। ਭਾਈ ਕਨ੍ਹਈਆ ਕਹਿਣ ਲੱਗਾ, ਅਹਿਸਾਨ ਮੇਰਾ ਨਾ ਕਰ, ਧੰਨਵਾਦ ਮੇਰਾ ਨਾ।
ਇੱਥੋਂ ਹੁੰਦੀ ਮੇਨ ਗੁਰਦੁਆਰਾ ਸਾਹਿਬ ਦੀ ਐਂਟਰੀ।
ਇਹ ਆ ਗੁਰਦੁਆਰਾ ਸਾਹਿਬ ਦੇ ਬਾਹਰ ਦੀ ਮਾਰਕੀਟ ਸਾਰੀ। ਇਸ ਮਾਰਕੀਟ ਤੋਂ ਸਿੱਧਾ ਸਾਹਮਣੇ ਗੁਰਦੁਆਰਾ ਸਾਹਿਬ ਆ। ਦੇਖੋ, ਮਾਰਕੀਟ ਸਾਰੀ ਇੱਕੋ ਜਿਹੀ ਆ।
ਕੁਲਫੀ ਲੈਣੀ ਹੈ? ਹੈ ਕੁਲਫੀ ਖਾਣੀ ਹੈ? ਬੋਲ ਪਾ।